ਅੱਜ ਕੱਲ੍ਹ ਤਾਂ ਚੋਰ ਵੀ ਇਮਾਨਦਾਰ ਹੋ ਚੁੱਕੇ ਨੇ। ਨਹੀਂ ਯਕੀਨ ਤਾਂ ਸੀਸੀਟੀਵੀ ਫੁਟੇਜ ਦੇਖ ਲਓ। ਇੱਕ ਇਲਾਕੇ ਦੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਹਨੂੰ ਦੇਖ ਕੇ ਤੁਹਾਨੂੰ ਇੰਜ ਲੱਗਦਾ ਹੋਵੇਗਾ ਤੇ ਇਹ ਕੋਈ ਕਾਰਪੋਰੇਸ਼ਨ ਦੇ ਜਾਂ ਕੋਈ ਹੋਰ ਮੁਲਾਜ਼ਮ ਹੈਗੇ ਨੇ ਜੋ ਕਿ ਸੀਵਰ ਨੂੰ ਬਦਲਦੇ ਪਏ ਨੇ, ਲੇਕਿਨ ਮਾਮਲਾ ਕੁਝ ਹੋਰ ਹੈਗਾ ਆ। ਇਹ ਲੋਹੇ ਦੇ ਸੀਵਰ ਜਿਹੜੇ ਗਲੀਆਂ ਦੇ ਵਿੱਚ ਲੱਗੇ ਹੁੰਦੇ ਸੀ, ਉਹਨਾਂ ਦੇ ਢੱਕਣਾਂ ਨੂੰ ਬਦਲ ਕੇ ਪੱਥਰ ਦੇ ਢੱਕਣ ਜਿਹੜੇ ਹੈਗੇ ਆ ਰੱਖ ਜਾਂਦੇ ਹੈਗੇ ਨੇ। ਉਸ ਤੋਂ ਬਾਅਦ ਜਿਹੜਾ ਲੋਹੇ ਦਾ ਢੱਕਣ ਹੈਗਾ ਆ, ਉਹਨੂੰ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਹੈਗੇ ਨੇ। ਮਾਮਲਾ ਕਾਫੀ ਚਿਰ ਤੋਂ ਚੱਲਦਾ ਆ ਰਿਹਾ ਸੀ। ਮੁਹੱਲੇ ਦੇ ਲੋਕਾਂ ਨੇ ਕਿਸੇ ਨੇ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ, ਕਿਉਂਕਿ ਜਦੋਂ ਕਿਸੇ ਦਾ ਗਲੀ ਦੇ ਵਿੱਚ ਸੀਵਰੇਜ ਦਾ ਢੱਕਣ ਬਦਲਿਆ ਜਾ ਰਿਹਾ ਸੀ, ਉਹਨੂੰ ਚੁੱਕ ਕੇ ਨਵਾਂ ਲਗਾਇਆ ਜਾ ਰਿਹਾ ਸੀ, ਕਿ ਕੋਈ ਵੀ ਇਸ ਪਾਸੇ ਧਿਆਨ ਨਹੀਂ ਸੀ ਦਿੰਦਾ, ਕਿਉਂਕਿ ਢੱਕਣ ਦੇ ਬਦਲੇ ਢੱਕਣ ਰੱਖਿਆ ਜਾ ਰਿਹਾ ਸੀ। ਲੇਕਿਨ ਜਦੋਂ ਇਹ ਗੱਲ ਉਦੋਂ ਵਾਲੀ ਸਾਹਮਣੇ ਆਈ, ਜਦੋਂ ਇੱਕ ਇਲਾਕੇ ਦੇ ਵਿੱਚ ਕਿਸੇ ਘਰ ਦੇ ਬਾਹਰ ਸੀਵਰੇਜ ਦਾ ਲੋਹੇ ਦਾ ਢੱਕਣ ਬਦਲ ਕੇ ਉਹਦੇ ਉੱਤੇ ਪੱਥਰ ਦਾ ਢੱਕਣ ਰੱਖਿਆ ਜਾ ਰਿਹਾ ਸੀ, ਤਾਂ ਉਸ ਘਰ ਦੇ ਮਾਲਕ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਤਾਂ ਰਫੂ ਚੱਕਰ ਹੋ ਗਏ। ਫਿਰ ਮਾਮਲਾ ਭਖ ਗਿਆ। ਲੋਕਾਂ ਨੇ ਸੜਕਾਂ ਤੇ ਆ ਕੇ ਮੀਡੀਆ ਸੱਦ ਕੇ ਜਾਣਕਾਰੀ ਦਿੱਤੀ ਤੇ ਇਹ ਤਾਂ ਕੋਈ ਚੋਰ ਹੀ ਲੱਗਦੇ ਨੇ, ਕਿਉਂਕਿ ਜਿਹੜਾ ਢੱਕਣ ਚੰਗਾ ਭਲਾ ਲੱਗਾ ਹੋਇਆ ਸੀਵਰ ਦਾ, ਉਹਨੂੰ ਲੋਹੇ ਦਾ ਲੈ ਜਾਂਦੇ ਨੇ ਵੇਚਣ ਲਈ ਔਰ ਉਹਦੀ ਜਗ੍ਹਾ ਦੇ ਉੱਤੇ ਜਿਹੜਾ ਉਹ ਪੱਥਰ ਦਾ ਰੱਖ ਜਾਂਦੇ ਨੇ, ਤਾਂ ਕਿ ਲੋਕਾਂ ਨੂੰ ਇੰਜ ਲੱਗੇ ਕਿ ਇੱਥੇ ਕੁਝ ਹੋਇਆ ਹੀ ਨਹੀਂਗਾ। ਆਹ ਵੀਡੀਓ ਤੁਸੀਂ ਦੇਖ ਲਓ, ਤੁਹਾਨੂੰ ਆਪ ਹੀ ਪਤਾ ਚੱਲ ਜਾਵੇਗਾ ਕਿ ਅਸੀਂ ਸਹੀ ਕਹਿੰਦੇ ਪਏ ਆ ਕਿ ਜਾਂ ਫਿਰ ਕੋਈ ਝੂਠ ਬੋਲਦੇ ਪਏ ਆ।
ਨਾ ਨਾ ਜੀ, ਇਹ ਕਾਰਪੋਰੇਸ਼ਨ ਲਗਾਉਂਦੀ ਆ ਪਹਿਲਾਂ ਸਾਰਿਆਂ ਨਾਲੋਂ, ਜਦੋਂ ਭਾਈ ਰਣਧੀਰ ਸਿੰਘ ਨਗਰ ਜਦੋਂ ਆਬਾਦੀ ਇਹ ਵਸੀ ਸੀ। ਤੇ ਇਹ ਜਿਹੜੇ ਚੋਰ ਹੁਣ ਨਵਾਂ ਗਰੋਹ ਨਵਾਂ ਚੱਲਿਆ ਵਾ, ਇਹਨਾਂ ਨੇ ਕੀ ਕੀਤਾ ਕਿ ਇਸ ਦਾ ਫਰੇਮ ਜਿਹੜਾ ਵਾ ਲੋਹੇ ਦਾ ਫਿੱਟ ਹੈ। ਇਹਦੇ ਜਿਹੜਾ ਤੁਸੀਂ ਦਿਖਾ ਰਹੇ ਹੋ ਢੱਕਣ, ਇਹਦਾ ਫਰੇਮ ਲੋਹੇ ਦਾ ਹੀ ਆ। ਇਹਦਾ ਢੱਕਣ ਜਿਹੜਾ ਚੋਰੀ ਕਰਕੇ ਲੈ ਗਏ, ਜਿਹੜਾ ਕਿ ਉਹਨੂੰ ਅੱਧੇ ਮੁੱਲ ਤੇ ਉਹਨੂੰ ਵੇਚ ਦਿੰਦੇ ਆ। ਹੁਣ ਜਿੱਦਾਂ ਆਪਾਂ ਇਹਨਾਂ ਨੂੰ ਕਿਸੇ ਆਲੇ ਦੁਆਲੇ ਪੁੱਛਾਂਗੇ, ਉਹ ਕਹਿੰਦੇ ਵੀ ਕਾਰਪੋਰੇਸ਼ਨ ਵਾਲੇ ਬੰਦੇ ਆਏ ਸੀਗੇ ਜੀ, ਢੱਕਣ ਚੇਂਜ ਕਰਕੇ ਲੈ ਗਏ।